ਸਫਾਈ ਦਿਖਾ, ਸਫਾਈ।
ਦਿਖਾ।
ਆਹ ਦੇਖ, ਕਲੀਅਰ ਕਰਤਾ ਗਰਾਊਂਡ, ਨਜ਼ਾਰਾ ਆ ਗਿਆ। ਉਧਰ ਦੇਖ, ਥੱਬੇ ਭਰ ਭਰ ਰੱਖ ਤੇ।
1 ਸਾਲ ਦੀ ਪੂਰੀ ਗਾਰੰਟੀ ਆ, ਕੁਝ ਵੀ ਖਰਾਬ ਹੋ ਜੇ ਚੇਂਜ ਕਰ ਦੂੰਗਾ।
ਚਾਹੇ ਟੁੱਟ ਜੇ।
ਮੈਂ ਕਿਹਾ ਜੀ ਕੁਝ ਹੋ ਜਵੇ, ਮੈਂ ਪਤਾ ਨਹੀਂ ਪੰਜਾਬ ਦੇ ਵਿੱਚ ਪਿਛਲੇ ਸੀਜ਼ਨ 'ਚ ਪਤਾ ਹੀ ਨਹੀਂ ਕਿੰਨੇ ਕੁ ਵੇਚੇ ਨੇ।
ਦੇਣਾ ਕਿੰਨੇ ਦਾ ਜੀ?
ਇਹ ਦੇਖੋ, ਇਹ ਪਊਗਾ ਜੇ ਤਾਂ ਪੂਰੇ ਹਿੰਦੁਸਤਾਨ ਦੇ ਵਿੱਚ ਤੂਫਾਨ ਮਾਡਲ ਇਹਦੇ ਨਾਲ ਮਿਲਣਾ ਹੀ ਨਹੀਂ ਕਿਸੇ ਨੂੰ।
ਮਿਲਣਾ ਹੀ ਨਹੀਂ ਨਾ, ਇੰਨੀ ਕੋਈ ਗਾਰੰਟੀ ਕਣਕ, ਝੋਨਾ, ਮੱਕੀ, ਮੂੰਗੀ ਸਾਰੀਆਂ ਫਸਲਾਂ ਵੱਢਣ ਵਾਲਾ ਇੱਕੋ ਹੀ ਕ੍ਰੌਪ Reaper ਵੀ ਤੁਹਾਡਾ ਹਰੇ ਚਾਰੇ ਦਾ ਹੱਲ।
ਇਹ ਬੜੀ ਮਿਹਨਤ ਕੀਤੀ ਹੈ।
ਇਹ ਤਾਂ ਉੱਚਾ ਬਹੁਤ ਵੱਢਦਾ ਜੀ।
ਦੇਖੋ, ਇਹ ਨਾ ਜਿਹੜਾ ਅਸੀਂ ਇਹ ਸਪੈਸ਼ਲ Reaper ਬਣਾਇਆ ਆਪਾਂ ਨੇ, ਜਿਹੜਾ ਇਹ ਆਪਣਾ, ਬੰਦ ਕਰ ਦੇ ਯਾਰ, ਬੰਦ ਕਰ ਦੇ।
ਬੰਦ ਕਰ ਦੇ, ਇੰਨਾ ਉੱਚਾ ਤਾਂ
ਦੇਖੋ, ਜਿਹੜਾ ਨਾ ਇਹ ਸਾਡਾ ਤੂਫਾਨ Reaper ਆ, ਇਹ ਚਾਹੇ ਤਾਂ ਤੁਸੀਂ ਬਰਸੀਨ ਵੱਢ ਲਓ, ਚਾਹੇ ਜਮੀ ਵੱਢ ਲਓ, ਜਿਹੜੀਆਂ 10 ਫੁੱਟ ਤੱਕ ਦੀਆਂ ਫਸਲਾਂ ਇਹ ਸਾਰੀਆਂ ਵੱਢੀਆਂ ਜਾਣਗੀਆਂ।
ਇੰਨਾ ਉੱਚਾ ਕਿਵੇਂ?
ਨਹੀਂ, ਇੰਨਾ ਉੱਚਾ ਤਾਂ ਨਾ ਇਹ ਥੱਲੇ ਅਸੀਂ ਟਾਇਰ ਲਾਏ ਸੀਗੇ। ਕਈ ਫਸਲਾਂ ਹੁੰਦੀਆਂ ਨੇ 1-1.5 ਫੁੱਟ ਤੋਂ ਉੱਪਰੋਂ ਵੱਢਣੀਆਂ ਹੁੰਦੀਆਂ ਨੇ। ਇਹ ਅਸੀਂ ਨਾ ਹੁਣ ਉਹ ਥੱਲੋਂ ਟਾਇਰ ਖੋਲਾਂਗੇ, ਫਿਰ ਇਹ ਬਿਲਕੁਲ 0 1 ਇੰਚ ਤੋਂ ਵੱਢਣ ਲੱਗ ਜਾਊਗਾ।
ਠੀਕ ਹੈ, ਫਿਰ ਇਹ ਖੋਲ ਕੇ ਚਲਾ ਕੇ ਦਿਖਾਓ।
ਹਾਂ, ਖੋਲ ਕੇ ਚਲਾ ਕੇ ਦਿਖਾਉਣੇ ਆ। ਤਾਂ ਉਹਦੇ ਵਿੱਚ ਨਾ ਵੀਰੇ ਦੇਖ, ਇਹ ਤਿੰਨ ਚੇਨਾਂ ਵਾਲਾ ਲੱਗਿਆ ਹੋਇਆ, ਇੱਕ ਆਹ ਚੇਨ ਲੱਗੀ ਹੋਈ ਆ, ਇੱਕ ਆਹ ਚੇਨ ਲੱਗੀ ਹੋਈ ਆ, ਇੱਕ ਥੱਲੇ ਚੇਨ ਲੱਗੀ ਹੋਈ ਆ। ਜਿਹੜੀਆਂ 10 ਫੁੱਟ ਤੱਕ ਦੀਆਂ ਫਸਲਾਂ ਨੇ, ਉਹ ਤਿੰਨ ਚੇਨਾਂ ਦਾ ਕੰਮ ਕਰਦਾ।
ਫਿਰ ਉੱਥੇ ਇਹ ਚੇਨ
ਇਹ ਚੇਨ ਯੂਜ਼ ਆਊ। ਜੇ ਫਾਰਮਰ ਦੇ 6-7 ਫੁੱਟ ਤੱਕ ਹਾਈਟ ਆ, ਫਿਰ ਆਹ ਚੇਨ ਲਾਉਣ ਦੀ ਲੋੜ ਨਹੀਂ, ਫਿਰ ਦੋ ਚੇਨ ਦਾ ਹੀ ਕੰਮ ਕਰਦਾ।
ਦੋ ਚੇਨਾਂ ਨਾਲ ਸਰਜੂ ਫਿਰ।
ਇਹ ਜਿਹੜਾ ਸਾਡਾ ਤੂਫਾਨ Reaper ਆ, ਬੜਾ ਸ਼ਾਨਦਾਰ ਆ। ਇਹ ਤੁਹਾਨੂੰ ਮੈਂ ਥੱਲੇ ਨਾ ਪਹਿਲਾਂ ਉਹ ਟਾਇਰ ਹਟਾ ਕੇ ਫੇਰ ਦਿਖਾਉਣਾ। ਆਹ ਟਾਇਰ ਖੋਲ ਪੁੱਤ ਮੇਰੇ। ਦੇਖੋ ਬਾਜਵਾ ਜੀ, ਹੁਣ ਆਪਾਂ ਇਹ ਟਾਇਰ ਲਾਤੇ।
ਟਾਇਰ ਕੱਢਤੇ ਜੀ।
ਠੀਕ ਹੈ ਨਾ ਬੇਟੇ? ਹੁਣ ਦੇਖਿਓ ਕਿਵੇਂ ਬਿਲਕੁਲ ਜ਼ੀਰੋ ਜ਼ੀਰੋ ਵੱਢੀ ਵੀ ਆਊਗਾ।
ਹੁਣ ਦਿਖਾ ਬਈ ਚਲਾ ਕੇ।
ਚਲਾ ਬਈ।
ਤਸੱਲੀ ਹੋਣੀ ਚਾਹੀਦੀ ਹੈ ਜੀ।
ਮੈਂ ਕਿਹਾ ਤਸੱਲੀ ਕੀ, ਪੂਰੀ ਤਸੱਲੀ ਹੋਊਗੀ ਇਹਦੇ। ਤੂਫਾਨ Reaper ਆਪਣਾ, ਇਹਦੇ ਵਿੱਚ ਆਪਾਂ ਨੇ 8.5 HP petrol ਦਾ।
ਹੈ ਵੀ ਇਹ ਜਮਾ ਬਰਸੀਨ ਵਾਲਾ ਕੰਮ ਹੀ ਆ, ਜੇ ਇਹ ਤੇਰੀ ਵੱਢਤੀ ਤਾਂ ਮੰਨ ਲਾਂਗੇ ਵੀ ਇੱਥੇ
ਉਹ ਵੱਢੂਗੀ। 8.5 HP petrol ਦਾ ਇੰਜਨ ਲੱਗਿਆ ਹੋਇਆ, ਐਵੇਂ ਨਹੀਂ ਹੈਗਾ ਇਹ। ਲੈ ਦੇਖ ਲਓ ਹੁਣ।
ਆ ਲੈ ਵੀ ਸਫਾਈ ਦਿਖਾ ਓਏ ਮਗਰ, ਸਫਾਈ ਦਿਖਾ, ਸਫਾਈ।
ਦਿਖਾ।
ਆਹ ਦੇਖ, ਕਲੀਅਰ ਕਰਤਾ ਗਰਾਊਂਡ, ਨਜ਼ਾਰਾ ਆ ਗਿਆ। ਉਧਰ ਦੇਖ, ਥੱਬੇ ਭਰ ਭਰ ਰੱਖ ਤੇ। ਐਕੂਰੇਸੀ ਬਹੁਤ ਹੈ ਜੀ ਇੱਧਰ।
ਉਹ ਤਾਂ ਤੂਫਾਨ Reaper ਆ, ਇਹਦੇ ਨਾਲ ਤਾਂ ਤੁਸੀਂ ਜਿਵੇਂ ਮਰਜ਼ੀ ਜਿਹੜਾ ਕੁਝ ਮਰਜ਼ੀ ਵੱਢੀ ਜਾਓ।
ਇੱਕ ਵੀ ਟਾਂਡਾ ਪਰਾਂ ਤਾਂ ਡਿੱਗਦਾ ਹੀ ਨਹੀਂ।
ਡਿੱਗ ਹੀ ਨਹੀਂ ਸਕਦਾ ਹੈਗਾ ਇਹਦੇ ਨਾਲ। ਤੁਸੀਂ 10 ਫੁੱਟ ਤੱਕ ਦੀਆਂ ਫਸਲਾਂ ਵੱਢ ਸਕਦੇ ਹੋ ਇਹਦੇ ਨਾਲ।
ਇਹਦੀ ਇੰਨੀ ਐਕੂਰੇਸੀ ਕਿਵੇਂ ਬਣਾਤੀ ਜੀ?
ਇਹਦੀ ਐਕੂਰੇਸੀ ਐਂ ਆ, ਇਹਦੇ ਵਿੱਚ 8.5 HP ਦਾ ਇੰਜਨ ਲੱਗਿਆ ਹੋਇਆ, ਬੜੇ ਥੱਲੇ ਟਾਇਰ ਲੱਗੇ ਹੋਏ ਨੇ ਤੇ ਇਹਦਾ ਗੇਅਰ ਬਾਕਸ ਵੀ ਬੜਾ 3.5 ਲੀਟਰ ਦਾ ਗੇਅਰ ਬਾਕਸ ਆ।
ਬਹੁਤ ਬਰੀਕੀ ਕੰਮ ਆ। ਦਾਤੀ ਨਾਲ ਮੈਂ ਕਹਿਣਾ ਇੰਨੀ ਸਫਾਈ ਆਉਂਦੀ ਨਹੀਂ।
ਦਾਤੀ ਵਾਲਾ ਤਾਂ ਕੰਮ ਚੁੱਕਿਆ ਗਿਆ ਜੀ। ਲੇਬਰ ਦੀ ਬੜੀ ਸਮੱਸਿਆ। ਡਿਫਰੈਂਸ਼ੀਅਲ ਗੇਅਰ ਲੱਗਿਆ ਹੋਇਆ, ਜਿਵੇਂ ਮਰਜ਼ੀ ਲੈਫਟ ਰਾਈਟ ਇਹਨੂੰ ਮੋੜ ਸਕਦੇ ਹੋ।
ਫਿਰ ਕਿੰਨਾ ਕੁ ਤੇਲ ਖਾਊਗਾ?
ਤੇਲ ਖਾਊਗਾ ਘੰਟੇ ਦਾ 700-800 ਗ੍ਰਾਮ ਖਾਊਗਾ, ਇਹ ਤੋਂ ਵੱਧ ਖਾਂਦਾ ਨਹੀਂ ਹੈਗਾ। ਪੈਟਰੋਲ ਦਾ ਹੈਗਾ, ਚਾਹੇ ਹੱਥ ਛੱਡ ਦਿਓ ਇਹਨੂੰ, ਆਪਣੇ ਆਪ ਹੀ ਚੱਲੀ ਜਾਊਗਾ। ਦੇਖੋ।
ਤੰਗ ਤਾਂ ਨਹੀਂ ਕਰਦਾ ਚਲਾਉਣ ਵਾਲੇ?
ਆਹ ਦੇਖੋ ਤੁਹਾਡੇ ਸਾਹਮਣੇ, ਹੱਥ ਛੱਡ ਤੇ ਆਪਣੇ ਆਪ ਹੀ ਚੱਲੀ ਜਾਂਦਾ।
ਠੀਕ ਹੈ, ਵੀ ਜ਼ੋਰ ਨਹੀਂ ਲੱਗਦਾ ਬੰਦੇ
ਦਾ। ਮੈਂ ਜ਼ੋਰ ਕੀ ਲੱਗਣਾ, ਆਪਣੇ ਆਪ ਚੱਲੀ ਜਾਣਾ ਇਹਨੇ।
ਜੀ ਤੂਫਾਨ ਵਾਲੇ ਨੇ ਮੈਂ ਕਹਿਣਾ ਸਿਰਾ ਕੰਮ।
ਸ਼ੁਕਰੀਆ। ਦੇਖ ਸਾਡੇ
ਪਹਿਲਾਂ ਤਾਂ ਮੈਨੂੰ ਐਂ ਸੀ ਵੀ ਇਹ ਕੁਝ ਵੀ ਨਹੀਂ।
ਤੁਸੀਂ ਤੂਫਾਨ ਆ, ਬਹੁਤ ਸੋਚ ਸਮਝ ਕੇ ਨਾਮ ਰੱਖਿਆ। 8.5 HP ਦਾ ਇੰਜਨ ਆ, ਇਹਦੇ ਵਿੱਚ ਤਿੰਨ ਚੇਨਾਂ ਨੇ। ਜੇ ਜਿਹੜੇ ਜ਼ਿਮੀਂਦਾਰਾਂ ਕੋਲੇ 5-6 ਫੁੱਟ ਦੀ ਹਾਈਟ ਵਾਲੇ ਫਸਲਾਂ ਵੱਢਣੀਆਂ ਨੇ, ਫਿਰ ਆਹ 3 ਚੇਨ ਲੈਣ ਦੀ ਲੋੜ ਨਹੀਂ, ਉਹ ਦੋ ਚੇਨਾਂ ਹੀ ਕੰਮ ਕਰੀਆਂ ਜਾਣਗੀਆਂ।
ਜਿਵੇਂ ਠੀਕ ਹੈ, ਉਹ ਸਸਤਾ ਮਿਲ ਜੂ ਇਦੂੰ?
ਹਾਂ, ਉਹ ਸਸਤਾ ਮਿਲ ਜੂਗਾ। ਇਹ ਥੋੜਾ ਜਿਹਾ ਮਹਿੰਗਾ ਪੈਂਦਾ, ਕਿਉਂਕਿ ਆਹ ਚੇਨ ਲਾ ਕੇ ਨਾ ਸਪੈਸ਼ਲ ਬਣਾਉਣਾ ਪੈਂਦਾ।
ਜਿਹਨੇ ਬਰਸੀਨ ਵਗੈਰਾ ਵੱਢਣਾ, ਇੱਥੇ ਤੱਕ ਹੀ ਬਹੁਤ ਹੈ।
ਨਹੀਂ ਨਹੀਂ, ਜਿਹੜਾ ਬਰਸੀਨ ਵਗੈਰਾ ਵੱਢਣਾ ਟੂ ਚੇਨ, ਉਹ ਵੀ ਦੇਖੋ 6-7 ਫੁੱਟ ਤੱਕ ਵੱਢੂਗਾ। ਜਿਹੜਾ ਇਹ ਵੱਢਦਾ ਵਾ, ਇਹ ਤਕਰੀਬਨ 10 ਫੁੱਟ ਤੱਕ ਵੱਢਦਾ ਹੈ।
ਠੀਕ ਆ, 6-7 ਤੱਕ ਤਾਂ ਉਹ ਵੀ ਚੱਲੀ ਜਾਊ।
ਉਹ 6-7 ਤੱਕ ਉਹ ਵੀ ਚੱਲੀ ਜਾਊਗਾ ਜੇ ਦੋ ਚੇਨਾਂ ਵਾਲਾ ਲੈਣਾ।
ਇਹ ਡਬਲ ਫਿਰਕੀ ਵਾਲਾ?
ਇਹ ਡਬਲ ਫਿਰਕੀ ਵਾਲਾ, ਤਾਂ ਹੀ ਤਾਂ ਥੱਲੋਂ 0-0 ਕਰੀ ਜਾਂਦਾ ਇਹ। ਤਾਂ ਹੀ ਤਾਂ ਇਹ ਬਿਲਕੁਲ ਪਲੇਨ, ਤਾਂ ਹੀ ਕਲੀਅਰ ਕਰਦਾ ਜਾਂਦਾ ਵੀਰੇ।
ਤਾਂ ਹੀ ਕਲੀਅਰ ਕਰਦਾ। ਤੇ ਇਹ 8.5, 8 HP petrol ਤੇ ਆ ਗਿਆ?
ਪੈਟਰੋਲ ਦਾ ਆ ਗਿਆ ਜੀ ਇਹ।
ਖਰਾਬ ਖਰੂਬ ਤਾਂ ਨਹੀਂ ਹੁੰਦਾ ਇਹ?
ਇਹ 1 ਸਾਲ ਦੀ ਪੂਰੀ ਗਾਰੰਟੀ ਆ, ਕੁਝ ਵੀ ਖਰਾਬ ਹੋ ਜੇ ਚੇਂਜ ਕਰ ਦੂੰਗਾ।
ਚਾਹੇ ਟੁੱਟ ਜੇ।
ਮੈਂ ਕਿਹਾ ਜੀ ਕੁਝ ਹੋ ਜਵੇ, ਮੈਂ ਪਤਾ ਨਹੀਂ ਪੰਜਾਬ ਦੇ ਵਿੱਚ ਪਿਛਲੇ ਸੀਜ਼ਨ 'ਚ ਪਤਾ ਹੀ ਨਹੀਂ ਕਿੰਨੇ ਕੁ ਵੇਚੇ ਨੇ। ਇਹ ਜ਼ਿਆਦਾ ਫਾਰਮਰ ਉਹ ਲੈਂਦੇ ਨੇ ਜਿਹੜੇ ਬੜੀਆਂ ਡੈਰੀਆਂ ਨੇ, ਜ਼ਿਆਦਾ ਡੰਗਰ ਰੱਖਦੇ ਨੇ, ਜਾਂ ਫਿਰ ਟਾਲ ਲਾਈ ਹੋਈ ਆ, ਕਿਰਾਏ ਦਾ ਕੰਮ ਕਰਦੇ ਨੇ, ਚਾਰੇ ਨੂੰ ਵੇਚਦੇ ਨੇ, ਉਹ ਜ਼ਿਆਦਾ ਮੇਰੇ ਤੋਂ ਇਹ ਲੈ ਕੇ ਜਾਂਦੇ ਨੇ।
ਜਾਂ ਜ਼ਿਆਦਾ ਡੰਗਰ ਰੱਖਦੇ। ਠੀਕ ਆ, ਉਹਨਾਂ ਦੇ ਕੰਮ ਦੀ।
ਉਹਨਾਂ ਦੇ ਜ਼ਿਆਦਾ ਕੰਮ ਦੀ ਆ ਇਹ।
ਠੀਕ ਹੈ।
ਹਾਂ।
ਤੇ ਹੋਰ ਜੇ ਇਹਦੀ ਗੱਲ ਕਰੀਏ ਆਪਾਂ ਤਾਂ ਇਹ ਸਾਰੀਆਂ ਫਸਲਾਂ ਵੱਢੂ?
ਸਾਰੀਆਂ A to Z।
ਕਣਕ, ਝੋਨਾ?
ਮੈਂ ਕਿਹਾ ਜੀ ਜਿਹੜਾ ਕੋਈ ਮਰਜ਼ੀ।
ਛੱਡਦੇ ਹੀ ਕੁਛ ਨਹੀਂ।
ਛੱਡਦਾ ਹੀ ਕੁਝ ਨਹੀਂ ਹੈਗਾ। ਹਾਂ।
ਤੇਲ ਖਰਚਾ ਵੀ ਬਹੁਤ ਘੱਟ ਹੈ ਜੀ।
ਹਾਂ।
ਤੇ ਤਕਨੀਕ ਦੀ ਗੱਲ ਕਰੀਏ, ਕਿਵੇਂ ਆ ਗਈ ਇਹ ਚ ਇੰਨੀ ਐਕੂਰੇਸੀ?
ਐਕੂਰੇਸੀ ਜੀ, ਤੂਫਾਨ ਮਾਡਲ ਬਣਾਇਆ, ਇਹਦਾ ਸਪੈਸ਼ਲ ਤਾਂ ਜੀ ਜਿਹੜਾ ਗੇਅਰ ਬਾਕਸ ਦਾ ਹੀ ਮੁੱਲ ਆ। 3.5 ਲੀਟਰ ਦਾ ਗੇਅਰ ਬਾਕਸ, ਗਰਾਰੀਆਂ ਜਿਹੜੀਆਂ ਪਾਈਆਂ ਹੋਈਆਂ ਨੇ ਸਟੀਲ ਦੀਆਂ ਪਾਈਆਂ ਹੋਈਆਂ ਨੇ ਆਪਣੀਆਂ।
ਸਟੀਲ ਦੀਆਂ?
RR company ਦੀਆਂ ਗਰਾਰੀਆਂ ਪਾਈਆਂ ਹੋਈਆਂ।
ਖਰਾਬ ਹੀ ਨਹੀਂ ਹੁੰਦੀਆਂ ਕਦੇ।
ਮੈਂ ਕਹਿੰਦਾ ਜੀ 20 ਸਾਲ ਨਹੀਂ ਖਰਾਬ ਹੋਣਗੀਆਂ।
ਲੋਹੇ ਨੂੰ ਜਰ ਪੈ ਜੂ ਪਰ ਸਟੀਲ ਨੂੰ ਨਹੀਂ ਕੁਛ।
ਇਹਨੂੰ ਕਦੇ ਜਰ ਹੀ ਨਹੀਂ ਪੈਂਦੀ ਹੈਗੀ। ਤੇ ਜਿਹੜੀ ਇਹ ਚੇਨ ਵੀ ਲੱਗੀ ਹੋਈ ਆ, ਇਹ ਆਪਣੀ ਬੁਲਟ ਮੋਟਰਸਾਈਕਲ ਵਾਲੀ ਲੱਗੀ ਹੋਈ ਆ। ਹੁਣ ਤੁਸੀਂ ਦੇਖੋ, ਬੁਲਟ ਮੋਟਰਸਾਈਕਲ ਵਾਲੀ ਕਦੇ ਖਰਾਬ ਹੁੰਦੀ ਹੈ ਚੇਨ?
ਨਾ, ਅੜੀ ਟੁੱਟਦੀ ਨਹੀਂ ਇਹਦੀ। ਰਾਇਲ ਐਨਫੀਲਡ ਵਾਲੀ ਚੇਨ ਲਾਤੀ। ਤੇ ਕਿੰਨੇ ਗੇਅਰ ਨੇ ਜੀ ਇਹਦੇ?
ਇਹਦੇ ਅੱਠ ਗੇਅਰ ਨੇ। ਜੇ ਤਾਂ ਫਾਰਮਰ ਨੇ ਘਰ ਤੋਂ ਖੇਤ ਜਾਣਾ, ਹੁਣ ਤਾਂ ਖੱਤਿਆਂ 'ਚ ਹੀ ਆਪਣੇ ਘਰ ਬਣੇ ਹੋਏ ਨੇ, ਤਾਂ ਇਹਦੀ ਸਪੀਡ ਅਲੱਗ ਹੋ ਜਾਂਦੀ ਆ।
ਠੀਕ ਹੈ।
ਜੇ ਉਰੇ ਚਲਾਉਣਾ, ਜਿਵੇਂ ਹੁਣ ਅਸੀਂ ਇਹ ਪਹਿਲੇ ਗੇਅਰ ਦੇ ਵਿੱਚ ਚਲਾ ਰਹੇ ਸੀਗੇ, ਜੇ ਦੂਜੇ 'ਚ ਚਲਾਉਣਾ, ਇਹਦੀ ਸਪੀਡ ਹੋਰ ਵੱਧ ਜੂਗੀ।
ਸੀਟ ਵੀ ਲੱਗ ਜਾਂਦੀ ਹੈ?
ਹਾਂ, ਸੀਟ ਵੀ, ਕੁਰਸੀ ਆ ਦੇਖੋ ਹੁੱਕ ਲੱਗੀ ਹੋਈ ਹੈ। ਕਈ ਫਾਰਮਰ ਸੀਟ ਦਾ ਜੁਗਾੜ ਨਾ ਘਰੇ ਹੀ ਬਣਾ ਲੈਂਦੇ ਨੇ।
ਠੀਕ ਹੈ।
ਹੁੱਕ ਬੈਠ ਕੇ ਵੀ ਕਰ ਸਕਦੇ ਨੇ, ਨਹੀਂ ਪੈਦਲ ਹੀ ਬਹੁਤ ਇਹਨੇ ਤਬਾਹੀ ਮਚਾ ਦੇਣੀ ਹੈ।
ਠੀਕ ਹੈ, ਬੈਕ ਵੀ ਹੋ ਜਾਂਦਾ ਹੈ?
ਬੈਕ ਵੀ ਹੋ ਜਾਂਦਾ ਜੀ।
ਬੈਕ ਗੇਅਰ ਵੀ ਹੈ।
ਬੈਕ ਵੀ ਗੇਅਰ ਵੀ ਹੈ।
ਓਵਰਹੈੱਡ ਵਾਲ ਵਾਲਾ ਇੰਜਨ ਆ ਗਿਆ।
ਓਵਰਹੈੱਡ ਵਾਲ ਵਾਲਾ ਇੰਜਨ ਆ, ਬਿਲਕੁਲ ਸਹੀ ਆ। ਓਵਰਹੈੱਡ ਵਾਲ, ਇੱਕ ਵਾਰ ਤੁਸੀਂ ਮੇਰੇ ਕੋਲ ਉਹਦੀ ਵੀਡੀਓ ਬਣਾਈ ਸੀ ਪੰਪ ਦੀ, ਤਾਂ ਤੁਹਾਡੇ ਯਾਦ ਆ ਓਵਰਹੈੱਡ ਵਾਲ।
ਹਾਂ, ਇਹ ਵਧੀਆ ਹੁੰਦਾ ਕਹਿੰਦੇ ਦੂਜੇ ਨਾਲੋਂ।
ਬਿਲਕੁਲ, ਸਾਰਿਆਂ ਨਾਲੋਂ ਵਧੀਆ ਇਹੀ ਹੁੰਦਾ।
ਠੀਕ ਹੈ, ਇਹਨਾਂ ਕਿੰਨੇ ਦਾ ਜੀ?
ਇਹ ਦੇਖੋ, ਇਹ ਪਊਗਾ, ਜੇ ਤਾਂ ਆਪਣੇ ਜ਼ਿਮੀਂਦਾਰ ਭਰਾ ਨੇ ਇਹ 3 ਚੇਨ ਵਾਲਾ ਲੈਣਾ, ਫਿਰ ਤਾਂ ਇਹ 1,30,000 ਦਾ ਪਊਗਾ।
ਠੀਕ ਹੈ।
ਜੇ ਆਹ ਦੋ ਚੇਨਾਂ ਵਾਲਾ ਲੈਣਾ, ਫਿਰ 1,22,000 ਦਾ ਪਊਗਾ।
1,22,000 ਦੇ ਵਿੱਚੋਂ ਕਿੰਨਾ ਡਿਸਕਾਊਂਟ ਕਰ ਦੋਗੇ?
ਪਹਿਲਾਂ ਮੇਰੀ ਗੱਲ ਸਮਝ ਲਓ। ਤਿੰਨ ਚੇਨ ਵਾਲਾ ਮੈਂ ਫੇਰ ਕਹਿ ਰਿਹਾ 1.30।
1.30।
ਜੇ ਆਹ ਚੇਨ ਨਹੀਂ ਲੈਣੀ, ਫਿਰ 1.22।
ਠੀਕ ਹੈ।
ਹਾਂਜੀ।
ਤੇ ਇਹਦੇ ਵਿੱਚੋਂ ਆਪਾਂ ਡਿਸਕਾਊਂਟ ਵੀ ਕਰਦੇ ਹੁੰਦੇ ਹਾਂ ਹਰ ਵਾਰ।
<laughs> ਤੁਸੀਂ ਪੁੱਤਰ ਮੇਰੇ ਕੋਲੇ ਆਏ ਹੋ, 2000 ਦਾ ਡਿਸਕਾਊਂਟ ਕਰ ਦਾਂਗੇ। ਇਹ ਤਿੰਨ ਚੇਨ ਵਾਲਾ 1.26 ਦਾ ਦੇ ਦਿਆਂਗੇ ਤੇ ਦੋ ਚੇਨਾਂ ਵਾਲਾ 1.20 ਦਾ ਦੇ ਦਿਆਂਗੇ।
ਕਿਆ ਬਾਤ ਹੈ, 1,20,000 ਦੇ ਵਿੱਚ ਘਰੇ ਪਹੁੰਚ ਜੂ।
ਘਰੇ ਪਹੁੰਚ ਜੂਗਾ, ਪੰਜਾਬ ਦੇ ਵਿੱਚ ਫਿੱਟ ਕਰਕੇ ਭੇਜੂੰਗਾ।
Delivery All India?
delivery free ਆ। All India ਦੇ ਵਿੱਚ ਡਿਲੀਵਰੀ ਫ੍ਰੀ ਆ।
ਇਕੱਲੇ ਪੰਜਾਬ 'ਚ ਨਹੀਂ।
ਤੇ ਫਿਟਿੰਗ ਕਰਕੇ ਹੀ ਭੇਜੂੰਗਾ।
ਫਿਟਿੰਗ ਕਰਕੇ।
ਤੇਲ ਤੂਲ ਪਾ ਕੇ ਭੇਜੂੰਗਾ।
ਬਾਕੀ
ਜੇ ਕੋਈ ਲੈਣਾ ਚਾਹੁੰਦਾ, ਆਪਣੀ ਲੁਧਿਆਣਾ ਮਲੇਰਕੋਟਲਾ ਰੋਡ ਤੇ ਫੈਕਟਰੀ ਆ, ਉਰੇ ਲਾਈਵ ਡੈਮੋ ਵੀ ਕਰ ਦਿਆਂਗੇ।
ਠੀਕ ਹੈ, ਇੱਥੇ ਆਓ ਤੁਸੀਂ, ਜੇ ਦੂਰੋਂ ਆਉਣਾ ਇੱਥੇ ਰਹੋ, ਰੂਮ ਵੀ ਮਿਲੂਗਾ, ਰੋਟੀ ਵੀ ਮਿਲੂ, ਸਾਰਾ ਕੁਝ।
ਬਿਲਕੁਲ, ਉਰੇ ਖਾਣ ਪੀਣ ਦੇ ਪ੍ਰਸ਼ਾਦੇ ਦੇ ਖਾਸ ਪ੍ਰਬੰਧ ਕੀਤੇ ਨੇ ਫਾਰਮਰਾਂ ਲਈ। ਜੇ ਕੋਈ ਆਨਲਾਈਨ ਵੀ ਮੰਗਾਉਣਾ ਚਾਹੁੰਦਾ, ਅਸੀਂ ਕੰਪਨੀ ਦਾ ਕਰੰਟ ਅਕਾਊਂਟ ਦੇਵਾਂਗੇ, ਉਹ 'ਚ 5000 ਪਾ ਦੇਣ, ਐਡਰੈਸ ਭੇਜ ਦੇਣ, ਜਦ ਗੱਡੀ ਸਾਡੀ ਉੱਥੇ ਉਹਨਾਂ ਦੇ ਦਰਾਂ 'ਚ ਪਹੁੰਚ ਗਈ ਤਾਂ ਬਾਕੀ ਦਾ ਪੈਸਾ ਜਿਹੜਾ ਸਾਡਾ ਡਰਾਈਵਰ ਜਾਊਗਾ ਉਹਨੂੰ ਹੀ ਫੜਾ ਦੇਣਾ।
ਬਾਕੀ ਸਕਰੀਨ ਤੇ ਚੱਲਦਾ ਨੰਬਰ ਹੈ, ਹੋਰ ਕੋਈ ਜਾਣਕਾਰੀ ਲੈਣੀ ਹੈ ਉਹ ਤੇ ਲੈ ਸਕਦੇ ਹੋ ਤੁਸੀਂ। ਇਹਦੇ ਵਰਗਾ ਪੁਰਜਾ ਮੈਂ ਕਹਿਣਾ ਜੀ ਮਿਲਦਾ ਨਹੀਂ ਇੰਨਾ ਰੇਟ 'ਚ।
ਪੂਰੇ ਹਿੰਦੁਸਤਾਨ ਦੇ ਵਿੱਚ ਤੂਫਾਨ ਮਾਡਲ ਇਹਦੇ ਨਾਲ ਮਿਲਦਾ ਹੀ ਨਹੀਂ ਕਿਸੇ ਨੂੰ।
ਮਿਲਣਾ ਹੀ ਨਹੀਂ, ਨਾ ਇੰਨੀ ਕੋਈ ਗਾਰੰਟੀ।
ਇਹ ਬੜੀ ਮਿਹਨਤ ਕੀਤੀ ਹੈ, 5 ਸਾਲ ਦੀ ਤਪੱਸਿਆ ਮੇਰੀ ਇਹ।
ਠੀਕ ਹੈ ਜੀ।
5 ਸਾਲ ਦੀ ਕੜੀ ਤਪੱਸਿਆ ਬਾਅਦ ਬਣਾਇਆ ਆਪਾਂ ਨੇ।
ਫੇਰ ਇਹ ਹੋਂਦ ਦੇ ਵਿੱਚ ਆਇਆ। ਤੁਸੀਂ ਇੱਥੇ ਆਉਣਾ RBW ਦੇ ਰਾਜਾ ਭਾਈ ਦੇ। ਜੈ ਜਵਾਨ,
ਜੈ ਕਿਸਾਨ।
ਇੰਨੀ ਬਰੀਕ ਕਟਿੰਗ ਕਰੀ ਜਾਂਦਾ ਜੀ ਇਹ, ਇੰਨੀ ਜ਼ਿਆਦਾ ਸਫਾਈ, ਇਹ ਬਰਸੀਮ ਵੀ ਵੱਢੂਗਾ?
ਇਹ ਬਰਸੀਨ ਹੋ ਗਿਆ, ਚਰੀ ਹੋ ਗਈ, ਮੱਕੀ ਹੋ ਗਈ, ਬਾਜਰਾ ਹੋ ਗਿਆ, ਗੇਹੂੰ ਹੋ ਗਿਆ, ਝੋਨਾ ਹੋ ਗਿਆ, ਜਿਹੜਾ ਕੁਝ ਮਰਜ਼ੀ ਵੱਢ ਲਓ।
ਕਿੰਨੀ ਗਾਰੰਟੀ ਦਿੰਦੇ ਹੋ ਇਹਦੀ?
1 ਸਾਲ ਦੀ ਪੂਰੀ ਗਾਰੰਟੀ ਆ।
ਜੇ ਟੁੱਟ ਗਿਆ?
ਚੇਂਜ ਕਰ ਦੂੰਗਾ।
ਬਦਲ ਕੇ ਨਵਾਂ ਦੇ ਤੁਸੀਂ ਦੇਖ ਸਕਦੇ ਹੋ ਦੋਸਤੋ, ਡੇਅਰੀ ਫਾਰਮਾਂ ਲਈ ਤੂਫਾਨ ਡੇਅਰੀ ਫਾਰਮਾਂ ਲਈ ਵਰਦਾਨ, ਕਮਾਲ ਦੀ ਚੀਜ਼ ਹੈ।
ਬਦਲ ਕੇ ਨਵਾਂ ਦੇ ਦਿਆਂਗੇ। ਤੂਫਾਨ ਮਾਡਲ ਆ, ਤੂਫਾਨ।
ਬਰਸੀਮ, ਮੱਕੀ, ਚਰੀ, ਬਾਜਰਾ, ਕਣਕ, ਝੋਨਾ, ਜੋ ਮਰਜ਼ੀ ਵੱਢੀ ਜਾਓ ਇਹਦੇ ਨਾਲ, ਸਾਰੀਆਂ ਫਸਲਾਂ ਨੂੰ ਕੱਟੂਗਾ। ਕਿੰਨਾ ਤੇਲ ਖਾਂਦਾ ਜੀ?
ਮਾਤਰ 700-800 ਗ੍ਰਾਮ ਘੰਟੇ ਦਾ।
700-800 ਗ੍ਰਾਮ ਪੈਟਰੋਲ ਖਾਣਾ ਘੰਟੇ ਦਾ। ਕੋਈ ਰਿਪੇਅਰ ਨਹੀਂ, ਸਪੇਅਰ ਨਹੀਂ, ਇੱਕ ਵਾਰੀ ਲੈ ਕੇ ਪੈਸੇ ਲੱਗੇ ਭੁੱਲ ਜਾਓਗੇ, 10 ਦਿਨਾਂ ਦੇ ਵਿੱਚ ਹੀ ਇੰਨਾ ਨਜ਼ਾਰਾ ਆ ਜੂ।